ਮਿੱਤਰੋ, ਮੋਗੇ ਜ਼ਿਲ੍ਹੇ ਦੇ ਪਿੰਡ ਸਿੰਘਾਂ ਵਾਲੇ ਚੋਂ ਇੱਕ ਵੀਡੀਓ ਕਵਰ ਕੀਤੀ ਆ ਯਾਰ, ਘਰੇਲੂ ਪਰਿਵਾਰ ਦੇ ਘਰੋਂ ਆ। ਪਹਿਲਾਂ ਤਾਂ ਮਾਹੌਲ ਵੇਖ ਲਓ ਵੀ ਬਾਹਰ ਬੰਨੀ ਹੋਈ ਆ ਝੋਟੀ, ਠੀਕ ਆ। ਤੇ ਬਾਈ ਝੋਟੀ ਇੰਨੀ ਕੁ ਠੰਡੀ ਸੀਲ ਆ ਨਾ ਯਾਰ, ਸੁਭਾਅ ਜਿਹੜਾ ਝੋਟੀ ਦਾ ਪੂਰਾ ਸ਼ਾਂਤ ਆ। ਰਾਤ 10 ਵਜੇ ਸੂਈ ਆ, 1.5 ਘੰਟੇ ਬਾਅਦ ਬਾਈਆਂ ਦਾ ਜੇਰ ਪਾਤੀ। ਚਾਰੇ ਥਣ ਕੱਲੇ ਕੱਲੇ ਲੱਗੇ, ਤਿਆਰੀ ਬਹੁਤ ਚੰਗੀ ਕੀਤੀ ਆ ਪਹਿਲਣ ਦੇ ਹਿਸਾਬ ਨਾਲ ਵੀਰੇ। ਮਗਰ ਇਹਦੇ ਕੱਟਾ ਵਾ ਬਾਈ। ਦੁੱਧ ਝੋਟੀ 12 ਕਿਲੋ ਟੌਰ ਨਾਲ ਦੇ ਜੂਗੀ, ਜਿੱਡੀ ਝੋਟੀ ਦੇ ਵਿੱਚ ਬਰੀਕੀ ਆ। ਬਾਕੀ ਤੁਹਾਡੀ ਸੇਵਾ ਤੇ ਡਿਪੈਂਡ ਆ, ਪਰ ਝੋਟੀ ਦਾ ਓੜਾ ਬੰਨਾ, ਤਿਆਰੀ ਤੋਰੀ ਤੋਰ ਕੇ ਵੀ ਤੁਹਾਨੂੰ ਮੈਂ ਵਿਖਾਈ ਦੇਣਾ ਵੀਰੇ ਤੋਰੀ। ਤੇ ਟਿਕਾਣਾ ਟਕੂਣਾ ਥਣ ਲੇਵੇ ਵੱਲੋਂ ਸਾਫ ਸੁਥਰੀ ਆ, ਪਰ ਫਿਰ ਵੀ ਬਈ ਆਪਦੀ ਤਸੱਲੀ ਕਰ ਲਿਆ ਜੇ, ਬਾਅਦ ਦੀਆਂ ਗੱਲਾਂ ਬਾਅਦ ਵਿੱਚ ਰਹਿ ਜਾਂਦੀਆਂ ਹੁੰਦੀਆਂ। ਤੇ ਪਰ ਝੋਟੀ ਇੱਕ ਗੱਲ ਜ਼ਰੂਰ ਕਹਿਣਾ ਵੀਰੇ, ਪੈਸੇ ਲੱਗਣ ਦੀ ਗੱਲ ਵੱਖਰੀ ਆ, ਪਰ ਚੀਜ਼ ਮਿਲ ਜੂਗੀ ਵੀਰੇ। ਰੇਟ 1,40,000 ਰੁਪਈਆ ਵਾ, ਵਿੱਚੋਂ ਮਾਣ ਤਾਣ ਹੋ ਜੂਗਾ। ਗਾਵਾਂ ਨਾਲੋਂ ਵੀ ਜ਼ਿਆਦਾ ਠੰਡੀ ਸੀਲ ਕਹਿ ਸਕਦੇ ਆ, ਜਿਵੇਂ ਪਹਿਲਣ ਆ ਅੱਜ ਦੇ ਹਿਸਾਬ ਨਾਲ।